ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 36.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ ਕਰ ਰਹੇ ਹਾਂ ਔਰ ਅੱਜ ਦਾ ਮਿਨੀਮਮ ਟੈਂਪਰੇਚਰ 15 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ। ਸੋ ਉਹਦੇ ਕਰਕੇ 13 ਤੋਂ 15 ਅਪ੍ਰੈਲ ਤੱਕ ਪੰਜਾਬ ਵਿੱਚ ਕਾਫੀ ਥਾਵਾਂ ਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਲਾਈਟਨਿੰਗ, ਥੰਡਰੀ ਡਿਵੈਲਪਮੈਂਟ ਔਰ ਤੇਜ਼ ਹਵਾਵਾਂ ਜਿਹੜੀਆਂ ਉਹ ਵੀ ਚੱਲ ਸਕਦੀਆਂ।
ਅੱਗੇ ਵਿਸਾਖੀ ਵੀ ਆ ਰਹੀ ਹੈ। ਆਪਾਂ ਨੂੰ ਪਤਾ ਹੈ ਵਿਸਾਖੀ ਤੇ ਮੋਸਟਲੀ ਵਾਢੀ ਕੀਤੀ ਜਾਂਦੀ ਹੈ, ਕਣਕਾਂ ਦੀ ਵਾਢੀ ਕੀਤੀ ਜਾਂਦੀ ਹੈ। ਉਸ ਟਾਈਮ ਉਹ ਟੈਂਪਰੇਚਰ ਕੀ ਰਹੇਗਾ?
ਸੋ ਅਸੀਂ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਇਹ ਜਿਹੜੇ ਆਉਣ ਵਾਲੀਆਂ ਵੈਦਰ ਕੰਡੀਸ਼ਨਸ ਨੇ, ਹਾਰਵੈਸਟਿੰਗ ਦਾ ਕੰਮ ਉਹ ਇਹਨਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨ।
ਆਪਣੇ ਖੇਤਾਂ ਨੂੰ ਅੱਗ ਲਗਾਈ ਜਾਂਦੀ ਹੈ, ਉਹਦਾ ਕੀ ਨੁਕਸਾਨ ਆ?
ਜੀ, ਜੇ ਅਸੀਂ ਪਿਛਲੇ ਸਾਲਾਂ ਦਾ ਟੈਂਪਰੇਚਰ ਦੇਖਦੇ ਹਾਂ ਤਾਂ ਸਾਨੂੰ ਪਤਾ ਚੱਲਦਾ ਕਿ ਜਿਹੜੀ ਵੇਰੀਏਬਿਲਿਟੀ ਟੈਂਪਰੇਚਰ ਕੰਡੀਸ਼ਨਸ ਦੇ ਵਿੱਚ ਕਾਫੀ ਜ਼ਿਆਦਾ ਹੈਗੀ ਹੈ। ਹਰ ਸਾਲ ਹੀ ਟੈਂਪਰੇਚਰ ਦੇ ਵਿੱਚ ਕਾਫੀ ਵੇਰੀਏਸ਼ਨ ਆਉਂਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ ONDUTYPUNJAAB LIVE ਤੇ। ਅੱਜ ਅਸੀਂ ਆਏ ਸੀ ਡਿਪਾਰਟਮੈਂਟ ਆਫ ਕਲਾਈਮੇਟ ਚੇਂਜ ਤੇ ਗੱਲ ਕਰਨ ਜਾ ਰਹੇ ਹਾਂ ਪਵਨੀਤ ਕੌਰ ਕਿੰਗਰਾ ਜੀ ਦੇ ਨਾਲ ਤੇ ਉਹਨਾਂ ਨੂੰ ਪੁੱਛਾਂਗੇ ਆਉਣ ਵਾਲੇ ਮੌਸਮਾਂ 'ਚ ਕੀ ਤਬਦੀਲੀ ਹੋਏਗੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਵੇਂ ਕਿ ਇੱਥੇ ਡਿਪਾਰਟਮੈਂਟ ਆਫ ਕਲਾਈਮੇਟ ਚੇਂਜ ਦਾ ਆ, ਤੇ ਆਉਣ ਵਾਲੇ ਮੌਸਮਾਂ 'ਚ ਕੀ ਤਬਦੀਲੀ ਰਹੇਗੀ?
ਜੀ, ਜੇ ਅਸੀਂ ਜਿਹੜਾ ਅੱਜ ਕੱਲ੍ਹ ਦੀਆਂ ਚੱਲ ਰਹੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 36.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਡੇ ਟਾਈਮ ਟੈਂਪਰੇਚਰ 33.1 ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ 3 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਡੇ ਟਾਈਮ ਟੈਂਪਰੇਚਰ ਅੱਜ ਰਿਕਾਰਡ ਕਰ ਰਹੇ ਹਾਂ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 15 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 15.9 ਡਿਗਰੀ ਸੈਂਟੀਗ੍ਰੇਡ ਹੈ। ਸੋ ਨਾਈਟ ਟਾਈਮ ਟੈਂਪਰੇਚਰ ਲਗਭਗ 0.9 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਆਉਣ ਵਾਲੇ ਇੱਕ ਦੋ ਦਿਨ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਬਟ ਅਸੀਂ ਜਿਹੜਾ WD system ਦੀ ਡਿਵੈਲਪਮੈਂਟ ਪਿੱਛੋਂ ਜ਼ਰੂਰ ਦੇਖ ਰਹੇ ਹੈਗੇ ਹਾਂ। ਸੋ ਉਹਦੇ ਕਰਕੇ 13 ਤੋਂ 15 ਅਪ੍ਰੈਲ ਤੱਕ ਪੰਜਾਬ ਵਿੱਚ ਕਾਫੀ ਥਾਵਾਂ ਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਲਾਈਟਨਿੰਗ, ਥੰਡਰੀ ਡਿਵੈਲਪਮੈਂਟ ਔਰ ਤੇਜ਼ ਹਵਾਵਾਂ ਜਿਹੜੀਆਂ ਉਹ ਵੀ ਚੱਲ ਸਕਦੀਆਂ ਨੇ।
ਓਕੇ, ਤੇ ਮੈਮ, ਜਿਵੇਂ ਕਿ ਹੁਣ ਅੱਗੇ ਵਿਸਾਖੀ ਵੀ ਆ ਰਹੀ ਹੈ, ਆਪਾਂ ਨੂੰ ਪਤਾ ਹੈ ਵਿਸਾਖੀ ਤੇ ਮੋਸਟਲੀ ਵਾਢੀ ਕੀਤੀ ਜਾਂਦੀ ਹੈ, ਕਣਕਾਂ ਦੀ ਵਾਢੀ ਕੀਤੀ ਜਾਂਦੀ ਹੈ। ਉਸ ਟਾਈਮ ਉਹ ਟੈਂਪਰੇਚਰ ਕੀ ਰਹੇਗਾ?
ਬਿਲਕੁਲ ਜੀ, ਕਿਉਂਕਿ ਹੁਣ ਰੱਬੀ ਕ੍ਰੌਪ, ਸਪੈਸ਼ਲੀ ਕਣਕ ਦੀ ਜਿਹੜੀ ਕ੍ਰੌਪ ਆ, ਉਹ ਹੁਣ ਹਾਰਵੈਸਟਿੰਗ ਲਈ ਤਿਆਰ ਹੈਗੀ ਆ। ਹਾਰਵੈਸਟਿੰਗ ਸਟਾਰਟ ਵੀ ਕਿਤੇ ਕਿਤੇ ਹੋ ਚੁੱਕੀ ਹੈਗੀ ਆ। ਸੋ ਹੁਣ ਕਿਉਂਕਿ 13 ਤੋਂ 15 ਤਰੀਕ ਦੇ ਵਿੱਚ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਕਾਫੀ ਥਾਵਾਂ ਤੇ ਹੋ ਸਕਦੀ ਆ, ਸੋ ਅਸੀਂ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਇਹ ਜਿਹੜੇ ਆਉਣ ਵਾਲੀਆਂ ਵੈਦਰ ਕੰਡੀਸ਼ਨਸ ਨੇ, ਹਾਰਵੈਸਟਿੰਗ ਦਾ ਕੰਮ ਉਹ ਇਹਨਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨ ਔਰ ਜੇ ਉਹਨਾਂ ਨੇ ਆਲਰੇਡੀ ਕਰ ਲਈ ਹੈਗੀ ਆ ਹਾਰਵੈਸਟਿੰਗ, ਤਾਂ ਉਹਨਾਂ ਨੂੰ ਪ੍ਰੋਡਿਊਸ ਦੀ ਸਾਂਭ ਸੰਭਾਲ ਜ਼ਰੂਰ 12 ਤਰੀਕ ਤੱਕ ਕਰ ਲੈਣੀ ਚਾਹੀਦੀ ਹੈ, ਤਾਂ ਕਿ 13 ਤੋਂ ਜਿਹੜੀਆਂ ਵੈਦਰ ਕੰਡੀਸ਼ਨਸ ਆਉਣ ਵਾਲੀਆਂ ਨੇ, ਉਹਦਾ ਕੋਈ ਪ੍ਰੋਡਿਊਸ ਤੇ ਨੁਕਸਾਨ ਨਾ ਹੋ ਸਕੇ।
ਓਕੇ ਮੈਮ, ਜਿਵੇਂ ਕਿ ਹੁਣ ਵਿਸਾਖੀ ਤੇ ਆਪਾਂ ਨੂੰ ਪਤਾ ਆ ਜਿਹੜੇ ਫਾਰਮਰਸ ਨੇ ਕਣਕਾਂ ਦੀ ਵਾਢੀ ਕਰਦੇ ਨੇ, ਬਟ ਜਿਹੜਾ ਬਾਅਦ ਵਿੱਚ ਜੋ ਹੁੰਦਾ, ਚਲੋ ਜਿਹੜੀ ਕਣਕ ਉਹਨਾਂ ਦੇ ਕੰਮ ਦੀ ਹੁੰਦੀ ਆ ਉਹ ਵੀ ਲੈ ਜਾਂਦੇ ਨੇ ਬਾਅਦ ਚੋਂ, ਬਟ ਜਿਹੜਾ ਆਪਣੇ ਖੇਤਾਂ ਨੂੰ ਅੱਗ ਲਗਾਈ ਜਾਂਦੀ ਆ, ਉਹਦਾ ਕੀ ਨੁਕਸਾਨ ਆ?
ਜੀ, ਖੇਤਾਂ ਨੂੰ ਅੱਗ ਜਿਹੜੀ ਲਗਾਈ ਜਾਂਦੀ ਹੈ, ਉਹਦਾ ਸਾਨੂੰ ਸਾਰਿਆਂ ਨੂੰ ਪਤਾ ਕਿ ਉਹਦੇ ਨਾਲ ਗ੍ਰੀਨ ਹਾਊਸ ਗੈਸਿਸ ਦੀ ਐਮਿਸ਼ਨ ਕਾਫੀ ਹੁੰਦੀ ਹੈਗੀ ਹੈ। ਸੋ ਉਹਦੇ ਨਾਲ ਜਿਹੜੀਆਂ ਐਨਵਾਇਰਮੈਂਟਲ ਕੰਡੀਸ਼ਨਸ ਤੇ ਉਹਦਾ ਕਾਫੀ ਇਫੈਕਟ ਪੈਂਦਾ।
ਓਕੇ, ਤੇ ਮੈਮ ਰਿਮੋਟ ਜਿਹੜੇ ਹੁਣ ਆਪਾਂ ਨੂੰ ਪਤਾ ਹੈ ਕਿ ਜਿਹੜੇ ਆਪਣੇ ਟੈਕਨੀਕਲ ਚੀਜ਼ਾਂ ਕਾਫੀ ਹੋ ਗਈਆਂ ਨੇ, ਤੇ ਰਿਮੋਟ ਸੈਂਸਿੰਗ ਐਪਲੀਕੇਸ਼ਨਸ ਬਾਰੇ ਤੁਹਾਡਾ ਕੀ ਕਹਿਣਾ?
ਰਿਮੋਟ ਸੈਂਸਿੰਗ ਜਿਹੜੇ ਐਪਲੀਕੇਸ਼ਨਸ ਕਾਫੀ ਹੁਣ ਜ਼ਿਆਦਾ ਹੈਗੇ ਆ ਜੀ। ਸੋ ਉਹਦੇ ਨਾਲ ਐਗਰੀਕਲਚਰ ਦੇ ਵਿੱਚ ਵੀ ਉਹਦੇ ਕਾਫੀ ਐਪਲੀਕੇਸ਼ਨਸ ਨੇ। ਸੋ ਅਸੀਂ ਬਹੁਤ ਤਰੀਕਿਆਂ ਦੇ ਨਾਲ ਜਿਵੇਂ ਜਿਹੜੀ ਫਸਲ, ਕਿਹੜੀਆਂ ਫਸਲਾਂ ਕਿੱਥੇ ਲਾਈਆਂ ਗਈਆਂ ਨੇ, ਫਸਲ ਦੀ ਹੈਲਥ ਕਿਵੇਂ ਆ ਜਾਂ ਫੀਲਡ ਦੀਆਂ ਕਿਸ ਤਰ੍ਹਾਂ ਦੀਆਂ ਕੰਡੀਸ਼ਨਸ ਨੇ, ਉਹ ਸਾਰਾ ਅਸੀਂ ਰਿਮੋਟ ਸੈਂਸਿੰਗ ਦੇ ਨਾਲ ਅੱਜ ਕੱਲ੍ਹ ਦੇਖ ਸਕਦੇ ਹਾਂ।
ਮੈਮ, ਜਿਵੇਂ ਕਿ ਹੁਣ ਹੁਣ ਦਾ ਟੈਂਪਰੇਚਰ ਦੇਖਿਆ ਜਾ ਰਿਹਾ ਜਾਂ ਜਿਹੜਾ ਪਿਛਲੇ ਸਾਲਾਂ 'ਚ ਟੈਂਪਰੇਚਰ ਰਿਹਾ ਵਾ, ਉਹ ਹੁਣ ਦੇ ਟੈਂਪਰੇਚਰ ਤੇ ਪਹਿਲਾਂ ਵਾਲੇ ਟੈਂਪਰੇਚਰ 'ਚ ਕੀ ਮੁਆਇਨਾ ਆਇਆ ਹੈ?
ਜੀ, ਜੇ ਅਸੀਂ ਪਿਛਲੇ ਸਾਲਾਂ ਦਾ ਟੈਂਪਰੇਚਰ ਦੇਖਦੇ ਹਾਂ ਤਾਂ ਸਾਨੂੰ ਪਤਾ ਚੱਲਦਾ ਕਿ ਜਿਹੜੀ ਵੇਰੀਏਬਿਲਿਟੀ ਟੈਂਪਰੇਚਰ ਕੰਡੀਸ਼ਨਸ ਦੇ ਵਿੱਚ ਕਾਫੀ ਜ਼ਿਆਦਾ ਹੈਗੀ ਆ। ਹਰ ਸਾਲ ਹੀ ਟੈਂਪਰੇਚਰ ਦੇ ਵਿੱਚ ਕਾਫੀ ਵੇਰੀਏਸ਼ਨ ਆਉਂਦੀ ਹੈ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਅੱਜ ਦਾ ਜੋ ਡੇ ਟਾਈਮ ਟੈਂਪਰੇਚਰ 36.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ। ਜੇ ਅਸੀਂ ਪਿਛਲੇ ਸਾਲਾਂ 'ਚ ਦੇਖੀਏ ਤਾਂ ਜਿਵੇਂ ਲਾਸਟ ਈਅਰ ਹੀ ਇਹ 33.8 ਡਿਗਰੀ ਸੈਂਟੀਗ੍ਰੇਡ ਸੀ ਔਰ ਉਹਦੇ ਤੋਂ ਪਹਿਲਾਂ 40 ਡਿਗਰੀ ਸੈਂਟੀਗ੍ਰੇਡ ਤੋਂ ਵੀ ਉੱਪਰ ਰਿਹਾ ਹੈਗਾ। ਸੋ ਪਿਛਲੇ 10 ਸਾਲਾਂ ਦੇ ਵਿੱਚ ਟੈਂਪਰੇਚਰ 32 ਡਿਗਰੀ ਤੋਂ 40 ਡਿਗਰੀ ਸੈਂਟੀਗ੍ਰੇਡ ਤੱਕ ਵੇਰੀ ਕੀਤਾ ਹੈਗਾ 10 ਅਪ੍ਰੈਲ ਦਾ। ਸੋ ਕਾਫੀ ਵੇਰੀਏਬਿਲਿਟੀ ਜਿਹੜੀ ਵੈਦਰ ਕੰਡੀਸ਼ਨਸ ਦੇ ਵਿੱਚ ਹਰ ਸਾਲ ਦੇਖਣ ਨੂੰ ਮਿਲ ਰਹੀ ਆ।
ਤੇ ਮੈਮ, ਜਿਵੇਂ ਕਿ ਹੁਣ ਇੰਨੀ ਗਰਮੀ ਪੈ ਰਹੀ ਆ ਕਿ ਧੁੱਪ ਸਨਲਾਈਟ ਬਹੁਤ ਜ਼ਿਆਦਾ ਤੇਜ਼ ਆ ਤੇ ਧੁੱਪ ਬਹੁਤ ਜ਼ਿਆਦਾ ਹੀ ਪੈ ਰਹੀ ਆ, ਅੱਗੇ ਜਾ ਕੇ ਇੱਕ ਮੌਸਮ ਕਿੱਦਾਂ ਦਾ ਰਹੂਗਾ?
ਜੀ, ਹੁਣ ਇੱਕ ਦੋ ਦਿਨ ਤਾਂ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣਗੀਆਂ ਔਰ ਉਹਦੇ ਤੋਂ ਬਾਅਦ ਕਿਉਂਕਿ WD system ਦੀ ਡਿਵੈਲਪਮੈਂਟ ਹੈ, ਸੋ ਜਦੋਂ ਵੀ WD system ਦੀ ਡਿਵੈਲਪਮੈਂਟ ਹੁੰਦੀ ਹੈ, ਉਹਦੇ ਨਾਲ ਕਿਉਂਕਿ ਕਲਾਊਡੀਨੈਸ ਹੁੰਦੀ ਹੈ, ਸੋ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਆਬਜ਼ਰਵ ਕਰਦੇ ਹਾਂ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਇਨਕਰੀਜ਼ ਹੋ ਜਾਂਦੀ ਹੈ। ਸੋ ਓਵਰਆਲ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਜਿਹੜੇ ਕੁਝ ਦਿਨ ਨੇ, ਉਹਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਕੋਈ ਸਿਗਨੀਫੀਕੈਂਟ ਚੇਂਜ ਅਸੀਂ ਨਹੀਂ ਐਕਸਪੈਕਟ ਕਰ ਰਹੇ ਹੈਗੇ, ਬਟ ਉਹਦੇ ਤੋਂ ਬਾਅਦ ਜਦੋਂ ਕੰਡੀਸ਼ਨਸ ਕਲੀਅਰ ਹੋ ਜਾਂਦੀਆਂ ਨੇ, ਉਦੋਂ ਜਿਹੜਾ ਟੈਂਪਰੇਚਰ ਗ੍ਰੈਜੂਅਲੀ ਰਾਈਜ਼ ਕਰਨਾ ਸ਼ੁਰੂ ਕਰ ਸਕਦਾ।
Okay, thank you ma'am. ਤੇ ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਕੀਤੀ ਸੀ ਪਵਨੀਤ ਕੌਰ ਕਿੰਗਰਾ ਜੀ ਨਾਲ ਗੱਲਬਾਤ, ਜੋ ਕਿ ਡਿਪਾਰਟਮੈਂਟ ਆਫ ਕਲਾਈਮੇਟ ਚੇਂਜ ਤੋਂ ਨੇ। ਜਿਵੇਂ ਕਿ ਉਹਨਾਂ ਨੇ ਦੱਸਿਆ ਆਉਣ ਵਾਲੇ ਮੌਸਮਾਂ ਬਾਰੇ ਤੇ ਚੱਲ ਰਹੇ ਮੌਸਮਾਂ ਬਾਰੇ। ਦੇਖਦੇ ਹਾਂ ਹੁਣ ਅੱਗੇ ਗਰਮੀ ਹੋਰ ਕਿੰਨੀ ਜ਼ਿਆਦਾ ਵੱਧਦੀ ਹੈ ਤੇ ਕਿੰਨੀ ਨਹੀਂ। ਇੱਦਾਂ ਦੀਆਂ ਹੋਰ ਜਾਣਕਾਰੀਆਂ ਲੈਣ ਲਈ ਜੁੜੇ ਰਹੋ ਸਾਡੇ ਚੈਨਲ ONDUTYPUNJAAB LIVE ਦੇ ਨਾਲ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਬੱਲੂ।